ਭਾਈ ਬੇਲਾ ਦਾ ਪਾਠ। ਗੁਰੂ ਗੋਬਿੰਦ ਸਿੰਘ ਜੀ ਦੇ ਸਤਸੰਗ ਵਿੱਚ ਇੱਕ ਸਿੱਧਾ ਸਾਦਾ ਜੱਟ ਚਲਾ ਗਿਆ। ਗੁਰੂ ਸਾਹਿਬ ਨੂੰ ਕਹਿਣ ਲੱਗਿਆ ਕਿ ਮੈਨੂੰ ਕੋਈ ਸੇਵਾ ਬਖਸ਼ੋ। ਉਸ ਜ਼ਮਾਨੇ ਵਿੱਚ ਮੁਗਲਾਂ ਨਾਲ ਲੜਾਈਆਂ ਹੁੰਦੀਆਂ ਰਹਿੰਦੀਆਂ ਸਨ। ਗੁਰੂ ਸਾਹਿਬ ਨੇ ਪੁੱਛਿਆ ਕਿ ਤੈਨੂੰ ਬੰਦੂਕ ਚਲਾਉਣੀ ਆਉਂਦੀ ਹੈ? ਕਹਿੰਦਾ ਹੈ, ਨਹੀਂ। ਫਿਰ ਕਹਿਣ ਲੱਗੇ, ਕੀ ਤੈਨੂੰ ਘੋੜਸਵਾਰੀ ਕਰਨੀ ਆਉਂਦੀ ਹੈ? ਕਹਿੰਦਾ ਹੈ ਕਿ ਨਹੀਂ। ਗੁਰੂ ਸਾਹਿਬ ਨੇ ਕਿਹਾ, ਫਿਰ ਤੂੰ ਕੀ ਕਰੇਂਗਾ? ਕਹਿਣ ਲੱਗਾ, ਮੈਂ ਘੋੜਿਆਂ ਦੀ ਸੇਵਾ ਕਰਾਂਗਾ। ਉਹਨਾਂ ਨੇ ਉਸ ਨੂੰ ਘੋੜਿਆਂ ਦੀ ਸੇਵਾ ਤੇ ਲਾ ਦਿੱਤਾ। ਉਹ ਬੜੇ ਪ੍ਰੇਮ ਨਾਲ ਸੇਵਾ ਕਰਦਾ ਰਿਹਾ। ਲਿੱਦ ਵਗੈਰਾ ਬਾਹਰ ਸੁੱਟ ਆਵੇ, ਘਾਹ ਅੱਛਾ ਪਾਵੇ, ਹਰ ਕਿਸਮ ਦੀ ਸਫਾਈ ਰੱਖੇ। 2-3 ਮਹੀਨੇ ਵਿੱਚ ਘੋੜੇ ਚੰਗੇ ਤਕੜੇ ਹੋ ਗਏ। ਇੱਕ ਦਿਨ ਗੁਰੂ ਸਾਹਿਬ ਨੇ ਆ ਕੇ ਦੇਖਿਆ ਕਿ ਘੋੜੇ ਚੰਗੇ ਤਕੜੇ ਹੋ ਗਏ ਹਨ। ਉਹਨਾਂ ਨੇ ਤਬੇਲੇ ਦੇ ਮੁਖੀਆਂ ਨੂੰ ਪੁੱਛਿਆ ਕਿ ਘੋੜਿਆਂ ਦੀ ਇੰਨੀ ਸੇਵਾ ਕਿਸ ਨੇ ਕੀਤੀ ਹੈ? ਉਸ ਨੇ ਦੱਸਿਆ ਕਿ ਭਾਈ ਬੇਲਾ ਨੇ। ਗੁਰੂ ਜੀ ਨੇ ਬੇਲੇ ਨੂੰ ਪੁੱਛਿਆ, ਤੇਰਾ ਨਾਂ ਕੀ ਹੈ? ਕਹਿੰਦਾ ਹੈ, ਬੇਲਾ। ਗੁਰੂ ਜੀ ਕਹਿਣ ਲੱਗੇ, ਬੇਲਿਆ, ਕੁਝ ਪੜ੍ਹਿਆ ਹੋਇਆ ਵੀ ਹੈ? ਕਹਿੰਦਾ ਕਿ ਕੁਝ ਨਹੀਂ। ਤਾਂ ਗੁਰੂ ਸਾਹਿਬ ਨੇ ਕਿਹਾ ਕਿ ਅੱਛਾ, ਤੈਨੂੰ ਅਸੀਂ ਪੜ੍ਹਾ ਦਿਆਂਗੇ, ਨਾਲੇ ਪੜ੍ਹਿਆ ਕਰ, ਨਾਲੇ ਸੇਵਾ ਕਰਿਆ ਕਰ। ਗੁਰੂ ਸਾਹਿਬ ਉਹਨੂੰ ਰੋਜ਼ ਇੱਕ ਤੁਕ ਦੱਸ ਦੇਣ। ਉਹ ਰੋਜ਼ ਯਾਦ ਕਰਦਾ ਰਹੇ। ਇੱਕ ਦਿਨ ਗੁਰੂ ਸਾਹਿਬ ਮੁਗਲਾਂ ਦੇ ਨਾਲ ਜੰਗ ਲਈ ਜਾ ਰਹੇ ਸਨ। ਬੇਲਾ ਭੱਜ ਕੇ ਜਾ ਕੇ ਕਹਿੰਦਾ ਹੈ ਕਿ ਮੈਨੂੰ ਅੱਜ ਲਈ ਇੱਕ ਤੁਕ ਦੇ ਜਾਓ। ਉਹਨਾਂ ਨੇ ਕਿਹਾ ਕਿ ਵਕਤ ਨਹੀਂ ਦੇਖਦਾ ਕਿ ਅਸੀਂ ਕਿੱਥੇ ਜਾ ਰਹੇ ਹਾਂ? ਤਾਂ ਉਹਨਾਂ ਨੇ ਫਰਮਾਇਆ, ਵਾਹ ਭਾਈ ਬੇਲਾ, ਨਾ ਪਛਾਣੇ ਵਕਤ, ਨਾ ਪਛਾਣੇ ਵੇਲਾ। ਬੇਲੇ ਨੇ ਸਮਝਿਆ ਕਿ ਸ਼ਾਇਦ ਮੈਨੂੰ ਤੁਕ ਦੇ ਗਏ ਨੇ। ਸਾਰਾ ਦਿਨ ਪ੍ਰੇਮ ਨਾਲ ਉਹਨੂੰ ਰਟਦਾ ਰਿਹਾ, ਵਾਹ ਭਾਈ ਬੇਲਾ, ਨਾ ਪਛਾਣੇ ਵਕਤ, ਨਾ ਪਛਾਣੇ ਵੇਲਾ। ਹੁਣ ਉੱਥੋਂ ਦੇ ਸਾਰੇ ਸੇਵਾਦਾਰ ਦੇਖ ਕੇ ਦਿਲ ਵਿੱਚ ਹੱਸਦੇ ਨੇ ਕਿ ਇਹ ਬੇਵਕੂਫ ਕੀ ਬੋਲਦਾ ਫਿਰਦਾ ਹੈ। ਜਦ ਸ਼ਾਮ ਨੂੰ ਸਤਸੰਗ ਦਾ ਵਕਤ ਹੋਇਆ ਤਾਂ ਉਹਨਾਂ ਨੇ ਮਖੌਲ ਦੇ ਤੌਰ ਤੇ ਗੁਰੂ ਸਾਹਿਬ ਤੋਂ ਪੁੱਛਿਆ ਕਿ ਅੱਜ ਕੋਈ ਤੁਕ ਬੇਲੇ ਨੂੰ ਦੇ ਗਏ ਸੀ? ਗੁਰੂ ਸਾਹਿਬ ਕਹਿਣ ਲੱਗੇ, ਕੋਈ ਨਹੀਂ। ਤਾਂ ਉਹਨਾਂ ਨੇ ਦੱਸਿਆ ਕਿ ਉਹ ਤਾਂ ਸਾਰਾ ਦਿਨ ਇਹੀ ਤੁਕ ਰਟਦਾ ਰਿਹਾ ਹੈ, ਵਾਹ ਭਾਈ ਬੇਲਾ, ਨਾ ਪਛਾਣੇ ਵਕਤ, ਨਾ ਪਛਾਣੇ ਵੇਲਾ। ਗੁਰੂ ਸਾਹਿਬ ਨੇ ਹੱਸ ਕੇ ਕਿਹਾ, ਜਿਸ ਨੇ ਵਕਤ ਨਹੀਂ ਪਛਾਣਿਆ, ਉਹ ਸਮਝ ਗਿਆ, ਉਹ ਪਾਰ ਹੋ ਗਿਆ।
ਜਿਵੇਂ ਹੀ ਗੁਰੂ ਸਾਹਿਬ ਨੇ ਇਹ ਬਚਨ ਫਰਮਾਏ, ਬੇਲੇ ਦੀ ਸੁਰਤ ਉੱਪਰਲਿਆਂ ਮੰਡਲਾਂ ਤੇ ਚੜ੍ਹ ਗਈ। ਹੁਣ ਸਾਰਾ ਦਿਨ ਪ੍ਰੇਮ ਨਾਲ ਤੁਕ ਰਟਦਾ ਰਿਹਾ ਕਰੇ। ਹੁਣ ਸੁਰਤ ਅੰਦਰ ਜਾਂਦੀ ਹੈ ਤਾਂ ਨਾਮ ਦੇ ਰੰਗ ਵਿੱਚ, ਜੇ ਬਾਹਰ ਆਉਂਦੀ ਹੈ ਤਾਂ ਵੀ ਗੁਰੂ ਦੇ ਖਿਆਲ, ਨਾਮ ਦੇ ਪਿਆਰ ਵਿੱਚ ਡੁੱਬੀ ਰਹਿੰਦੀ। ਕੁਝ ਸੇਵਾਦਾਰਾਂ ਨੇ ਕਿਹਾ ਕਿ ਇਸ ਦਰਬਾਰ ਵਿੱਚ ਇਨਸਾਫ ਕੋਈ ਨਹੀਂ। ਅਸੀਂ ਕਦੋਂ ਦੇ ਸੇਵਾ ਕਰਦੇ ਹਾਂ ਤੇ ਕੁਝ ਪ੍ਰਾਪਤ ਨਾ ਹੋਇਆ, ਲੇਕਿਨ ਇਹ ਕੱਲ੍ਹ ਆਇਆ ਹੈ ਅਤੇ ਅੱਜ ਨਾਮ ਨਾਲ ਰੰਗਿਆ ਗਿਆ। ਗੁਰੂ ਸਾਹਿਬ ਨੇ ਦੇਖਿਆ ਕਿ ਇਹ ਕ੍ਰੋਧ ਵਿੱਚ ਆ ਗਏ ਨੇ। ਸਮਝਾਉਣ ਲਈ ਕੁਝ ਭੰਗ ਦੇ ਦਿੱਤੀ ਕਿ ਇਹਨੂੰ ਪ੍ਰੇਮ ਨਾਲ ਰਗੜੋ। ਕਾਇਦਾ ਹੈ, ਜਿੰਨਾ ਭੰਗ ਨੂੰ ਜ਼ਿਆਦਾ ਰਗੜਿਆ ਜਾਵੇ, ਉਨਾ ਜ਼ਿਆਦਾ ਨਸ਼ਾ ਦਿੰਦੀ ਹੈ। ਖੂਬ ਰਗੜਿਆ, ਭੰਗ ਦਾ ਘੜਾ ਤਿਆਰ ਹੋ ਗਿਆ ਤਾਂ ਗੁਰੂ ਸਾਹਿਬ ਕਹਿਣ ਲੱਗੇ ਕਿ ਚੁਗਲੀਆਂ ਕਰ ਕਰ ਸੁੱਟੀ ਜਾਓ। ਜਦ ਸਾਰਾ ਘੜਾ ਖਤਮ ਹੋ ਗਿਆ ਤਾਂ ਪੁੱਛਿਆ ਕਿ ਨਸ਼ਾ ਆਇਆ? ਉਹਨਾਂ ਨੇ ਕਿਹਾ ਕਿ ਕੁਝ ਨਹੀਂ ਆਇਆ। ਜੇ ਪੀਂਦੇ, ਅੰਦਰ ਜਾਂਦੀ ਤਾਂ ਨਸ਼ਾ ਆਉਂਦਾ। ਗੁਰੂ ਸਾਹਿਬ ਕਹਿਣ ਲੱਗੇ, ਬੇਲੇ ਵਾਲੇ ਸਵਾਲ ਦਾ ਜਵਾਬ ਤਾਂ ਇਹੋ ਹੀ ਹੈ। ਉਹਦੇ ਅੰਦਰ ਨਾਮ ਦਾ ਰੰਗ ਚੜ੍ਹ ਗਿਆ ਹੈ। ਮਤਲਬ ਤਾਂ ਇਹ ਹੈ ਕਿ ਜਦ ਤੱਕ ਅੰਦਰ ਪਿਆਰ ਨਾ ਹੋਵੇ, ਪ੍ਰੇਮ ਨਾ ਹੋਵੇ, ਮੁਕਤੀ ਨਹੀਂ ਮਿਲਦੀ, ਨਾ ਪਰਦਾ ਖੁੱਲ੍ਹਦਾ ਹੈ ਅਤੇ ਨਾ ਹੀ ਸ਼ਾਂਤੀ ਆਉਂਦੀ ਹੈ।